ਪੰਜਾਹ ਰੁਪਏ? ਐਨੀ ਮਹਿੰਗੀ ਸਬਜ਼ੀ? ਐਨੇ ਵੀ ਪੈਸੇ ਨਾ ਕਮਾ, ਥੋੜਾ ਬਹੁਤ ਹੋ ਜਾਂਦਾ ਹੈ।
ਬੀਬੀ, ਇੰਨੇ ਪੈਸੇ ਕਿੱਥੋਂ ਕਮਾ ਰਿਹਾ ਮੈਂ? ਚਾਲੀ ਦੀ ਤਾਂ ਮੇਰੀ ਖਰੀਦ ਆ।
ਹਾਂ ਹਾਂ, ਮੈਂ ਜਾਣਦੀ ਆ ਕਿੰਨਾ ਕੁ ਕੱਢ ਲੈਂਦਾ ਤੂੰ ਉਹਨਾਂ ਸਬਜ਼ੀਆਂ ਚੋਂ। ਆ ਭਿੰਡੀਆਂ ਕਿਵੇਂ ਲਾਈਆਂ?
ਭਿੰਡੀਆਂ ਸੱਠ ਰੁਪਏ ਕਿਲੋ ਨੇ ਜੀ।
ਲੈ ਦੱਸ, ਹੁਣ ਤੈਨੂੰ ਮੈਂ ਕੀ ਕਹਾਂ? ਮੈਨੂੰ ਤਾਂ ਲੱਗਦਾ ਤੂੰ ਮੈਨੂੰ ਇੱਥੇ ਠੱਗਣ ਆਇਆ ਵਾ। ਇੱਕ ਕੰਮ ਕਰ, ਕਿਲੋ ਭਿੰਡੀਆਂ ਪਾ ਦੇ, ਨਾਲੇ ਪਿਆਜ਼ ਤੇ ਟਮਾਟਰ ਵੀ ਪਾ ਦੇ।
ਆ ਲਓ ਜੀ, ਕਿਲੋ ਪਿਆਜ਼ ਹੋ ਗਏ ਤੁਹਾਡੇ, ਕਿਲੋ ਟਮਾਟਰ ਤੇ ਕਿਲੋ ਭਿੰਡੀ, ਇੱਕ ਸੌ ਤੀਹ ਰੁਪਏ ਹੋ ਗਿਆ ਜੀ ਤੁਹਾਡਾ।
ਇੱਕ ਸੌ ਤੀਹ? ਸੋਨੇ ਦੀ ਭਿੰਡੀਆਂ ਵੇਚਣ ਦਿਆ ਤੂੰ?
ਬੀਬੀ, ਸੋਨਾ ਕਿੱਥੇ ਆਂਦਾ ਇੱਕ ਸੌ ਤੀਹ ਦਾ?
ਤੂੰ ਜ਼ਬਾਨ ਲੜਾ ਰਿਹਾ ਮੇਰੇ ਨਾਲ, ਪਾਗਲ ਜਿਹਾ। ਆ ਲੈ ਫੜ ਆਪਣੇ ਪੰਜਾਹ ਰੁਪਏ, ਆ ਵੀ ਮੈਂ ਤੈਨੂੰ ਜ਼ਿਆਦਾ ਹੀ ਦਿੱਤੇ ਆ।
ਐ ਨਾ ਕਰੋ ਜੀ, ਦੇਖੋ ਮੇਰੀ ਖਰੀਦ ਵੀ ਨਹੀਂ ਹੈਗੀ।
ਆ ਜਿੰਨੇ ਦਿੱਤੇ ਆ ਨਾ, ਬਹੁਤ ਹੈ। ਹੁਣ ਮੇਰੇ ਹਸਬੰਡ ਆ ਗਏ, ਉਹਨਾਂ ਸਾਹਮਣੇ ਮੇਰਾ ਜਲੂਸ ਨਾ ਕੱਢ, ਜਾ ਇੱਥੋਂ।
ਬੀਬੀ, ਧੱਕਾ ਜੀ ਇਹ, ਐਨੀ ਮੇਰੀ ਕਮਾਈ ਵੀ ਨਹੀਂ ਹੈਗੀ।
ਕੀ ਹੋ ਗਿਆ?
ਸਰਦਾਰ ਜੀ, ਇੱਕ ਸੌ ਤੀਹ ਰੁਪਏ ਦੀ ਸਬਜ਼ੀ ਹੋਈ ਸੀ ਜੀ, ਬੀਬੀ ਜੀ ਨੇ ਮੈਨੂੰ ਪੰਜਾਹ ਰੁਪਏ ਦਿੱਤੇ ਨੇ, ਇੰਨੀ ਤਾਂ ਮੇਰੀ ਖਰੀਦ ਵੀ ਨਹੀਂ ਹੈਗੀ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ। ਆਹ ਫੜ ਪੰਜ ਸੌ। ਉਹ ਤੈਨੂੰ ਜਿਵੇਂ ਕਹਿੰਦੀ ਹੁੰਦੀ ਆ ਨਾ, ਤੂੰ ਉਵੇਂ ਦੇ ਦਿਆ ਕਰ। ਜਿਹੜੇ ਵਾਧੇ ਪੈਸੇ ਨੇ, ਉਹ ਮੈਂ ਤੈਨੂੰ ਆਪੇ ਦੇ ਦਿਆ ਕਰੂੰਗਾ। ਉਹਦੇ ਨਾਲ ਬਹਿਸ ਨਾ ਕਰਿਆ ਕਰ, ਤੈਨੂੰ ਪਤਾ ਜਨਾਨੀਆਂ ਦਾ ਸੁਭਾਅ ਇੱਦਾਂ ਹੀ ਹੁੰਦਾ।
ਧੰਨਵਾਦ ਸਰਦਾਰ ਜੀ।
ਚੱਲ ਥੱਕਿਆ ਲੱਗਦਾ, ਤੈਨੂੰ ਪਾਣੀ ਪਿਆਨਾ ਮੈਂ, ਖੜ੍ਹ ਇੱਥੇ।
ਤੁਹਾਨੂੰ ਪਤਾ, ਅੱਜ ਮੈਂ ਤੁਹਾਡੀ ਪਸੰਦ ਦੀਆਂ ਭਿੰਡੀਆਂ ਲਈਆਂ। ਉਹ ਸਬਜ਼ੀ ਵਾਲਾ ਤਾਂ ਬਹੁਤ ਮਹਿੰਗੀ ਲਾਉਂਦਾ ਸੀ, ਇੱਕ ਸੌ ਤੀਹ ਰੁਪਏ ਦੀ ਦੇ ਰਿਹਾ ਸੀ। ਮੈਂ ਤੁਹਾਨੂੰ ਪੰਜਾਹ ਰੁਪਏ ਦਿੱਤੇ, ਮੇਰੇ ਅੱਗੇ ਥੋੜੀ ਚੱਲਣੀ ਸੀ ਉਹਦੀ। ਪੂਰੇ ਅੱਸੀ ਰੁਪਏ ਬਚਾਏ ਮੈਂ ਤੁਹਾਡੇ। ਕੀ ਹੋ ਗਿਆ? ਕਿੱਧਰ ਗੁਆਚੇ ਹੋ? ਤੁਹਾਨੂੰ ਚੇਤਾ ਹੈ ਨਾ ਕੱਲ੍ਹ ਅਸੀਂ ਡਿਨਰ ਤੇ ਜਾਣਾ ਹੈ?
ਹਾਂ ਹਾਂ, ਯਾਦ ਆ ਮੈਨੂੰ, ਚੱਲਾਂਗੇ।
ਠੀਕ ਹੈ, ਰੈਡੀ ਰਹੋ, ਭੁੱਲਿਓ ਨਾ। ਯਾਰ, ਇਹਨਾਂ ਦਾ ਫੂਡ ਕਿੰਨਾ ਟੇਸਟੀ ਹੈ ਨਾ। ਜਾਂਦੇ ਹੋਏ ਇਹਨਾਂ ਨੂੰ ਨਾ ਸੌ ਰੁਪਏ ਟਿਪ ਦੇ ਕੇ ਜਾਇਓ ਮੇਰੇ ਵੱਲੋਂ। ਐਂਡ ਮੈਂ ਇਹਨਾਂ ਦੀ ਆਈਸਕ੍ਰੀਮ ਵੀ ਖਾਣੀ ਹੈ।
ਖਾ ਲਈ, ਖਾ ਲਈ। ਬਾਈ, ਬਿੱਲ ਲੈ ਕੇ ਆਇਓ। ਅੱਛਾ ਮੇਰੀ ਗੱਲ ਸੁਣ, ਇੱਥੇ ਘੱਟੋ ਘੱਟ ਹਜ਼ਾਰ ਬਾਰਾਂ ਸੌ ਦਾ ਬਿੱਲ ਤਾਂ ਬਣਾ ਹੀ ਹੋਊਗਾ। ਤੂੰ ਇੱਥੇ ਵੀ ਡਿਸਕਾਊਂਟ ਕਰਵਾ ਦੇ ਯਾਰ।
ਡਿਸਕਾਊਂਟ ਮੈਂ ਕਿਵੇਂ ਕਰਵਾਵਾਂ?
ਯਾਰ ਤੂੰ ਬਾਰਗਨਿੰਗ ਕਰ ਲਈ ਨਾ, ਬਾਰਾਂ ਸੌ ਚੋਂ ਸੱਤ ਸੌ ਰੁਪਇਆ ਬਚਾ ਦੇ, ਪੰਜ ਸੌ ਰੁਪਇਆ ਮੈਂ ਦੇ ਦੂੰਗਾ ਤੈਨੂੰ।
ਯਾਰ, ਕਿਉਂ ਮਜ਼ਾਕ ਕਰੀ ਜਾਂਦੇ ਹੋ ਜੱਗੀ? ਦੇ ਦਿਓ ਨਾ ਪੈਸੇ, ਲੋਕੀ ਵੇਖ ਰਹੇ ਆ।
ਉਹ ਯਾਰ ਇੰਨੇ ਪੈਸੇ ਥੋੜ੍ਹੀ ਦੇਣੇ ਆ, ਤੂੰ ਕਰ ਬਾਰਗਨਿੰਗ, ਇਹਨਾਂ ਨੇ ਮੰਨ ਜਾਣਾ ਆ।
ਜੱਗੀ, ਇਹ ਰੈਸਟੋਰੈਂਟ ਹੈ, ਇੱਥੇ ਦਿਨ 'ਚ ਪਤਾ ਨਹੀਂ ਆਪਣੇ ਵਰਗੇ ਕਿੰਨੇ ਲੋਕੀ ਆਉਂਦੇ ਆ ਇੱਥੋਂ ਤਾਂ ਮਹਿੰਗਾ ਖਾਣਾ ਖਾਣ ਦੇ ਲਈ, ਤੇ ਹਰ ਕੋਈ ਇੱਥੇ ਆ ਕੇ ਬਾਰਗੇਨਿੰਗ ਨਹੀਂ ਕਰਦਾ।
ਹਾਂ, ਇਹੀ ਗੱਲ ਤਾਂ ਤੈਨੂੰ ਮੈਂ ਸਮਝਾਉਣਾ ਚਾਹੁੰਦਾ ਆ ਕਿ ਆਪਾਂ ਇੰਨੇ ਇੰਨੇ ਮਹਿੰਗੇ ਰੈਸਟੋਰੈਂਟ 'ਚ ਆ ਕੇ ਖਾਣਾ ਖਾਂਦੇ ਹਾਂ, ਇੰਨੇ ਪੈਸੇ ਖਰਚ ਕਰਦੇ ਹਾਂ, ਇੱਥੇ ਆਪਾਂ ਕੋਈ ਬਾਰਗੇਨਿੰਗ ਨਹੀਂ ਕਰਦੇ, ਕਿਉਂਕਿ ਇੱਥੇ ਜਲੂਸ ਥੋੜ੍ਹੀ ਕੱਢਣਾ ਆ। ਜੇ ਤੁਸੀਂ ਬਾਰਗੇਨਿੰਗ ਕਰੋਗੇ ਵੀ ਤਾਂ ਅਗਲੇ ਨੇ ਤੁਹਾਨੂੰ ਧੱਕੇ ਦੇ ਕੇ ਬਾਹਰ ਕੱਢ ਦੇਣਾ ਆ। ਇੱਥੇ ਇੰਨੇ ਪੈਸੇ ਖਰਚਣ ਵੇਲੇ ਨਹੀਂ ਸੋਚਦੇ ਹੈਗੇ, ਉੱਥੇ ਇੱਕ ਸਬਜ਼ੀ ਵਾਲੇ ਨਾਲ ਦਸ ਦਸ ਰੁਪਈਏ ਪਿੱਛੇ ਬਾਰਗੇਨਿੰਗ ਕਰੀ ਜਾਣਗੇ। ਉਹ ਸ਼ਹਿਰੋਂ ਰੋਜ਼ ਪਿੰਡ 'ਚ ਸਬਜ਼ੀ ਵੇਚਣ ਆਉਂਦਾ ਆ, ਧੁੱਪ 'ਚ ਮਰਦਾ ਆ, ਪਤਾ ਨਹੀਂ ਰੋਟੀ ਖਾਂਦਾ ਆ, ਪਤਾ ਨਹੀਂ ਨਹੀਂ ਖਾਂਦਾ, ਪਰ ਤੁਹਾਡੇ ਲਈ ਸਬਜ਼ੀ ਲੈ ਕੇ ਆਉਂਦਾ ਆ। ਜੇ ਉਹ ਦਸ ਰੁਪਈਏ ਵੱਧ ਕਮਾ ਵੀ ਲਊਗਾ ਤਾਂ ਕਿੱਡੀ ਗੱਲ ਹੋਊਗੀ? ਤੁਹਾਡਾ ਕਿਉਂ ਢਿੱਡ ਦੁਖਦਾ ਇਸ ਨਾਲ? ਉਸ ਨੇ ਆਪਣੇ ਜਵਾਕ ਨਹੀਂ ਪਾਲਣੇ? ਉਸ ਮਿਹਨਤੀ ਬੰਦੇ ਦੇ ਅੱਸੀ ਰੁਪਈਏ ਦੱਬ ਕੇ ਤੂੰ ਕਿਹੜੇ ਮਹਿਲ ਪਾਉਣ ਲੱਗੀ ਸੀ? ਜੇ ਮੈਨੂੰ ਅੱਗੇ ਤੋਂ ਕਿਸੇ ਐਦਾਂ ਦੇ ਮਿਹਨਤੀ ਬੰਦੇ ਨਾਲ ਬਾਰਗੇਨਿੰਗ ਕਰਦੀ ਦਿਖ ਗਈ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ।
ਆਮ ਸੌਰੀ, ਮੈਂ ਇਸ ਗੱਲ ਨੂੰ ਕਦੀ ਇੰਨਾ ਡੀਪ ਸੋਚਿਆ ਹੀ ਨਹੀਂ। ਸ਼ੁਰੂ ਤੋਂ ਜਿੱਦਾਂ ਮੰਮੀ ਉਹਨਾਂ ਨੂੰ ਕਰਦੇ ਵੇਖਦੀ ਆਈ, ਉਹੀ ਕਰਨ ਲੱਗ ਪਈ। ਆਮ ਰੀਅਲੀ ਸੌਰੀ।
ਸੋਚ ਬਦਲੋ ਸਿਮਰਨ ਜੀ, ਲੋੜ ਆ। ਟਿੱਪ ਤਾਂ ਨਹੀਂ ਦੇਣੀ?
ਉਹ ਅੱਗ ਲੱਗੇ ਇਹੋ ਜਿਹੀ ਟਿੱਪ ਨੂੰ। ਟਿੱਪ ਦਊਂਗੀ ਮੈਂ ਉਹ ਸਬਜ਼ੀ ਵਾਲੇ ਨੂੰ। ਚਲੋ।
ਬਾਰਗੇਨਿੰਗ ਵਧੀਆ ਸਕਿੱਲ ਆ, ਪਰ ਇਸ ਨੂੰ ਉੱਥੇ ਯੂਜ਼ ਕਰੋ ਜਿੱਥੇ ਅਸਲ ਲੋੜ ਆ, ਨਾ ਕਿ ਕਿਸੇ ਗਰੀਬ ਦਾ ਹੱਕ ਮਾਰਨ ਲਈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।